ਜਿਵੇਂ ਬਈ ਮੈਂ ਤਿਆਰੀ ਕਰਦਾ, ਮੈਂ ਆਪਦੇ ਹਿਸਾਬ ਨਾਲ, ਜਿਵੇਂ ਪਨੀਰੀ ਦਾ ਵੱਖਰੀ ਗੱਲ ਹੈ ਨਾ, ਖੇਤ ਦੀ ਤਿਆਰੀ ਬਈ ਚੰਗੀ ਤਰ੍ਹਾਂ ਵਾਹ ਕੇ ਤੇ ਵਧੀਆ ਇਹਨੂੰ ਭਰਭਰਾ ਬਣਾ ਕੇ ਬਈ ਤਿੰਨ ਚਾਰ ਵਾਰੀ ਗੋਭੀ ਲਾਉਣ ਤੋਂ ਪਹਿਲਾਂ ਆਪਾਂ 15 ਦਿਨ ਪਹਿਲਾਂ ਵਾਹਣ ਦੀ ਤਿਆਰੀ ਕਰਨ ਲੱਗ ਜਾਂਦੇ ਆ।
ਹਾਂਜੀ।
ਚੰਗੀ ਤਰ੍ਹਾਂ ਵਾਹ ਕੇ ਬਈ ਉਹਦੇ ਵਿੱਚ ਖਾਦ ਵਗੈਰਾ ਜਿਵੇਂ DAP, potash, calcium nitrate ਆਪਾਂ ਇੱਕ ਇੱਕ ਬੈਗ ਪਾਉਣੇ ਆ। ਉਹ ਪਾ ਕੇ ਉਸ ਤੋਂ ਬਾਅਦ ਵੱਟਾਂ ਲਾਉਣੇ ਆਪਾਂ ਬਈ, ਵੱਟਾਂ ਪਾ ਕੇ ਫਿਰ ਪਾਣੀ ਛੱਡ ਕੇ ਗੋਭੀ ਦੀ ਆਪਾਂ ਬਈ ਤਿਆਰੀ ਕਰਦੇ ਆ।
ਹਾਂਜੀ। ਹੂੰ। ਠੀਕ ਹੈ ਬਾਈ। ਤੇ ਜਿਹੜਾ ਹੁੰਦਾ ਬਾਈ ਬਿਜਾਈ ਦਾ ਢੰਗ ਹਨਾ, ਇਹਦੇ ਤੇ ਬਹੁਤ ਡਿਪੈਂਡ ਕਰਦੀ ਹੈ ਪਨੀਰੀ ਹਨਾ।
ਹਾਂ ਬਈ, ਹਾਂ।
ਕਿਹੜੇ ਢੰਗ ਨਾਲ ਬਿਜਾਈ ਹੁੰਦੀ ਹੈ, ਵੱਟਾਂ ਤੇ ਕਰਦੇ ਹੋ, ਬੈੱਡਾਂ ਤੇ ਕਰਦੇ ਹੋ ਜਾਂ ਕਿਆਰੀਆਂ ਬਣਾਉਂਦੇ ਹੋ?
ਜਿਹੜੀ ਬਈ ਪਨੀਰੀ ਦੀ ਬਿਜਾਈ ਹੈ, ਵਧੀਆ ਤਾਂ ਹੈਗੀ ਹੈ ਬਿੱਡਾਂ ਤੇ ਬਈ, ਪਰ ਆਪਾਂ ਜਿਹੜੀ ਜਿਵੇਂ ਜਿਹੜੇ ਨਾਰਮਲ ਕਿਸਾਨ ਜਿਹੜੇ ਪਹਿਲੀ ਵਾਰ ਲਾਉਂਦੇ ਆ, ਉਹਨਾਂ ਨੂੰ ਤਾਂ ਇਹੀ ਹੈ ਕਿ ਉਹ ਬਿੱਡਾਂ ਦੇ ਕਾਰਨ, ਕਿਉਂਕਿ ਮਰਦੀ ਨਹੀਂ ਬਈ।
ਹੂੰ। ਠੀਕ ਹੈ ਜੀ।
ਤੇ ਦੂਜਾ ਜਿਵੇਂ ਵੱਡੇ ਲੈਵਲ ਤੇ ਆਪਾਂ ਆਪਦੇ ਵਾਸਤੇ ਪਨੀਰੀ ਲਾਉਣੀ ਆ ਬਈ, ਤੇ ਅਸੀਂ ਕਿਆਰੀਆਂ ਦੇ ਵਿੱਚ ਹੀ ਕਰਦੇ ਆ।
ਹਾਂਜੀ। ਠੀਕ ਹੈ ਜੀ।
ਕਿਆਰੀਆਂ ਦੇ ਵਿੱਚ ਅਸੀਂ ਤਾਂ ਕਰਦੇ ਆ ਬਈ, ਅਸੀਂ ਫਲੱਡ ਰਾਹੀਂ ਪਾਣੀ ਲਾਉਣਾ ਹੁੰਦਾ ਤੇ ਫੁਹਾਰਾ ਸਿਸਟਮ ਆਪਣੇ ਕੋਲੇ ਹੈ ਨਹੀਂਗਾ।
ਹੂੰ।